ਇੱਕ ਲੀਡਰਸ਼ਿਪ ਹੁੰਦਾ, ਇੱਕ ਲੀਡਰਸ ਹੁੰਦੇ ਆ, ਇੱਕ ਹੁੰਦੇ ਫਾਲੋਅਰਸ।
ਹੂੰ
ਇਹਨਾਂ ਦੋਵਾਂ 'ਚ ਡਿਫਰੈਂਸ ਆ। ਬਟ ਇੱਕ ਨਾਰਮਲ ਬੰਦੇ ਨੂੰ ਅਗਰ ਜੇ ਲੀਡਰ ਦੀ ਕੁਆਲਿਟੀ ਆਪਣੇ ਅੰਦਰ ਬਿਲਡ ਕਰਨੀ ਹੋਵੇ ਤਾਂ ਉਹਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ, ਮਾਈਨਰ ਮਾਈਨਰ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਵੀ ਹਾਂ, ਮੈਨੂੰ ਇਹ ਚੀਜ਼ ਸਹੀ ਆ, ਆਹ ਚੀਜ਼ ਗਲਤ ਆ, ਜਾਂ ਉਹਨੂੰ ਕਿਸੇ ਐਜੂਕੇਸ਼ਨ ਦੀ ਲੋੜ ਆ, ਜਾਂ ਇਮੋਸ਼ਨਲ ਇੰਟੈਲੀਜੈਂਸ ਦੀ ਲੋੜ ਆ, ਜਾਂ ਡਿਸੀਜਨ ਮੇਕਿੰਗ ਉਹਦੀ ਸਕਿੱਲਸ ਵਧੀਆ ਹੋਣੀ ਚਾਹੀਦੀ ਆ।
ਹੂੰ
ਕਿਹੜੇ ਕਿਹੜੇ ਤਰੀਕਿਆਂ ਦੇ ਉਹਨੂੰ ਕੰਮ ਕਰਨਾ ਚਾਹੀਦਾ ਵੀ ਇੱਕ ਵਧੀਆ ਲੀਡਰ ਜਾਂ ਓਨੈਸਟ ਲੀਡਰ ਬਣ ਸਕੇ?
ਅਹ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਲੀਡਰ ਲਈ ਮੇਨ ਜਿਹੜੀਆਂ ਦੋ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਕਿ ਬੰਦਾ ਪਹਿਲਾਂ ਇਮਾਨਦਾਰ ਹੋਵੇ।
ਹੂੰ ਹੂੰ
ਜਿਸ ਬੰਦੇ ਅੰਦਰ ਇਮਾਨਦਾਰੀ ਹੈ ਨਹੀਂ, ਉਹਨੂੰ ਲੀਡਰਸ਼ਿਪ ਦੇ ਪੋਜੀਸ਼ਨਾਂ ਲਈ ਅੱਗੇ ਨਹੀਂ ਆਉਣਾ ਚਾਹੀਦਾ।
ਹੂੰ ਹੂੰ
ਜੇ ਉਹ ਆ ਗਿਆ, ਕਿਸੇ ਤਰ੍ਹਾਂ ਲੋਕਾਂ ਨੂੰ ਝੂਠ ਕਹਿ ਕੇ, ਧੋਖਾ ਦੇ ਕੇ ਲੀਡਰ ਬਣ ਵੀ ਗਿਆ, ਉਹ ਜ਼ਿਆਦਾ ਸਮਾਂ ਲੀਡਰ ਰਹਿ ਨਹੀਂ ਕਿਉਂਕਿ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਜਾਣਾ ਵੀ ਬੰਦਾ ਸਾਡੇ ਨਾਲ ਝੂਠ ਬੋਲ ਰਿਹਾ, ਬੇਈਮਾਨੀ ਕਰ ਰਿਹਾ, ਧੋਖਾ ਕਰ ਰਿਹਾ।
ਹੂੰ ਰਹਿ ਨਹੀਂ ਸਕਦਾ। ਹਮ।
ਦੂਜੀ ਗੱਲ ਆ, ਲੀਡਰ ਦੇ ਲਈ ਇੰਟੈਲੀਜੈਂਟ ਹੋਣਾ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਜਿਹੜਾ ਵੀ ਬੰਦਾ ਲੀਡਰਸ਼ਿਪ ਦੇ ਰੋਲ ਲਈ ਅੱਗੇ ਆਉਣਾ ਚਾਹੁੰਦਾ, ਪਹਿਲੀ ਗੱਲ ਉਹਦੇ ਅੰਦਰ ਇਮਾਨਦਾਰੀ ਜ਼ਰੂਰ ਹੋਵੇ।
ਹੂੰ ਹਮ।
ਜੇ ਮੰਨ ਲਓ ਕਿਸੇ ਨੂੰ ਹੈ ਕਿ ਯਾਰ ਮੈਂ ਇਮਾਨਦਾਰ ਬੰਦਾ, ਮੈਂ ਤਾਂ ਕਿਸੇ ਨਾਲ ਝੂਠ ਨਹੀਂ ਬੋਲਦਾ, ਕਿਸੇ ਨਾਲ ਬੇਈਮਾਨੀ ਨਹੀਂ ਕਰਦਾ, ਵੀ ਮੈਨੂੰ ਕੋਈ ਚੰਗੇ ਕੰਮ ਲਈ ਅੱਗੇ ਆਉਣਾ ਚਾਹੀਦਾ।
ਹਮ। ਹਮ। ਹੂੰ
ਦੂਜੀ ਜਿਹੜੀ ਕੁਆਲਿਟੀ ਉਹਨੂੰ ਬਿਲਡ ਕਰਨ ਦੀ ਲੋੜ ਹੈ, ਉਹਨੂੰ ਇੰਟੈਲੀਜੈਂਟ ਬਣਨ ਦੀ ਲੋੜ ਹੈ, ਜਿਹੜੀ ਕਿ ਐਜੂਕੇਸ਼ਨ ਨਾਲ ਹੁੰਦੀ ਹੈ।
ਹੂੰ
ਜ਼ਿਆਦਾ ਤੋਂ ਜ਼ਿਆਦਾ ਪੜ੍ਹਨਾ, ਇਤਿਹਾਸ ਨੂੰ ਪੜ੍ਹਨਾ, ਹੋਰ ਲੀਡਰਾਂ ਨੂੰ ਪੜ੍ਹਨਾ, ਹਨਾ, ਤੇ ਜਿਹੜੀ ਵੀ ਸਮੱਸਿਆ ਨੂੰ ਉਹ ਸੋਲਵ ਕਰਨਾ ਚਾਹੁੰਦਾ, ਉਹਦੇ ਬਾਰੇ ਜਾਣਕਾਰੀ ਹਾਸਲ ਕਰਨਾ, ਹਨਾ, ਨੌਲੇਜ ਗੇਨ ਕਰਨਾ, ਇਹ ਚੀਜ਼ਾਂ ਉਹਦੇ ਅੰਦਰ ਹੋਣੀਆਂ ਚਾਹੀਦੀਆਂ।
ਹੂੰ ਹਮ। ਹੂੰ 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 ਹੂੰ
ਇੱਕ ਹੋਰ ਜਿਹੜੀ ਚੀਜ਼ ਆ ਲੀਡਰ, ਜਿਹੜੇ ਲੋਕਾਂ ਨੂੰ ਲੀਡਰ ਬਣਾਉਂਦੀ ਆ, ਉਹ ਆ ਕਿ ਲੀਡਰ ਹਮੇਸ਼ਾ ਆਪਣੇ ਆਪਣੇ ਪਰਿਵਾਰ ਦੇ, ਆਪਣੇ ਲੋਕਾਂ ਦੇ ਭਲੇ ਲਈ ਹੀ ਕੰਮ ਨਹੀਂ ਕਰਦੇ।
ਹੂੰ ਹੂੰ
ਉਹ ਜ਼ਿਆਦਾ ਲੋਕਾਂ ਦੇ ਬਿਹਤਰੀ ਦੇ ਲਈ ਹੀ ਕੋਈ ਸਟੈਪ ਲੈਂਦੇ ਆ, ਅੱਗੇ ਆਉਂਦੇ ਆ, ਚਾਹੇ ਉਹ ਉਹਨਾਂ ਦੀ ਸਮਾਜ ਦਾ, ਕਮਿਊਨਿਟੀ ਨਾਲ ਜੁੜਿਆ ਹੋਵੇ ਮਸਲਾ, ਚਾਹੇ ਦੇਸ਼ ਨਾਲ ਜੁੜਿਆ ਮਸਲਾ ਹੋਵੇ।
ਹਮ। ਹੂੰ ਹੂੰ
ਲੀਡਰ ਹਮੇਸ਼ਾ ਆਪਣੇ ਤੋਂ, ਆਪਣੇ ਨਿੱਜੀ ਸਵਾਰਥਾਂ ਤੋਂ ਬਾਹਰ ਨਿਕਲਦੇ ਆ।
ਹੂੰ
ਜੇ ਕੋਈ ਬੰਦਾ ਬਹੁਤ ਇਮਾਨਦਾਰ ਆ, ਬਹੁਤ ਪੜ੍ਹਿਆ ਲਿਖਿਆ, ਬਹੁਤ ਇੰਟੈਲੀਜੈਂਟ ਆ, ਪਰ ਉਹ ਉਹਦਾ ਇਸਤੇਮਾਲ ਆਪਣੇ ਖੁਦ ਦੇ, ਆਪਣੇ ਪਰਿਵਾਰ ਦੇ, ਰਿਸ਼ਤੇਦਾਰਾਂ ਦੇ ਹੀ ਭਲੇ ਲਈ ਕਰ ਰਿਹਾ, ਉਹਨੂੰ ਆਪਾਂ ਲੀਡਰ ਨਹੀਂ ਕਹਿ ਸਕਦੇ।
ਹੂੰ
ਇਹਦਾ ਮਤਲਬ ਉਹ ਆਪਣੇ ਅ, ਨਿੱਜੀ ਤਰੱਕੀ ਵਾਸਤੇ ਕੰਮ ਕਰ ਰਿਹਾ। ਹਾਲਾਂਕਿ ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਉਹ ਉਹਦਾ ਆਪਣਾ ਮਤਲਬ ਹਿੱਤ ਆ ਉਹਦੇ ਨਾਲ ਜੁੜਿਆ ਹੋਇਆ।
ਹੂੰ ਹੂੰ
ਲੀਡਰ ਹਮੇਸ਼ਾ ਆਪਣੇ ਤੋਂ ਬਾਹਰ ਨਿਕਲਦੇ ਆ, ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠਦੇ ਆ।
ਹੂੰ
ਉਹ ਦੂਜੇ ਦੇ ਹਿੱਤਾਂ ਦੇ ਲਈ, ਵੱਡੇ ਸਮਾਜ ਦੇ ਵੱਡੇ ਅ, ਹਿੱਤਾਂ ਦੇ ਲਈ ਉਹ ਸੰਘਰਸ਼ ਕਰਦੇ ਆ।
ਹੂੰ
ਔਰ ਇਹਦੇ ਲਈ ਉਹਨਾਂ ਨੂੰ ਮਤਲਬ ਆਪਣੇ ਆਪ ਨੂੰ ਤਿਆਰ ਕਰਨ ਦੇ ਲਈ ਇਮਾਨਦਾਰੀ ਦੇ ਨਾਲ ਨਾਲ ਉਹਨਾਂ ਨੂੰ ਨੌਲੇਜ ਗੇਨ ਕਰਨਾ, ਐਜੂਕੇਟ ਕਰਨਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ।